ਸਤਿ ਸ਼੍ਰੀ ਅਕਾਲ ਜੀ। ਅੱਜ ਆਦਰਸ਼ ਬਿਰਧ ਆਸ਼ਰਮ ਚੱਕ ਲੜੀ ਪਠਾਨਕੋਟ ਵਿੱਚ ਪਿਛਲੇ ਕੁਝ ਸਮੇਂ ਤੋਂ ਰਹਿ ਰਹੀ ਬਜ਼ੁਰਗ ਮਾਤਾ ਜੀਤੋ ਦੇਵੀ, ਪਤਨੀ ਹੰਸਰਾਜ, ਜੋ ਕਿ ਅੱਜ ਅਚਾਨਕ ਹੀ ਦੁਪਹਿਰ ਨੂੰ 1 ਵਜੇ ਦੇ ਕਰੀਬ ਇਹਨਾਂ ਦੀ ਤਬੀਅਤ ਖਰਾਬ ਹੋ ਗਈ ਅਤੇ ਮੌਕੇ ਤੇ ਹੀ ਇਹਨਾਂ ਨੂੰ ਸਿਵਲ ਹਸਪੀਟਲ ਪਠਾਨਕੋਟ ਦੇ ਵਿੱਚ ਆਸ਼ਰਮ ਪ੍ਰਬੰਧਕਾਂ ਦੇ ਵੱਲੋਂ ਲੈ ਕੇ ਜਾਣਾ ਪਿਆ। ਸੋ ਇਸ ਦੇ ਨਾਲ ਹੀ ਉਸ ਸਮੇਂ ਤੇ ਆਸ਼ਰਮ ਟੀਮ ਮੈਂਬਰ ਅਤੇ ਆਸ਼ਰਮ ਪ੍ਰਬੰਧਕ ਸੁਪਰਡੈਂਟ ਮੈਡਮ ਅੰਜਲੀ ਸ਼ਰਮਾ ਜੀ ਅਤੇ ਉਹਨਾਂ ਦੇ ਸਮੂਹ ਸਟਾਫ ਨੇ ਮਾਤਾ ਜੀ ਨੂੰ ਐਮਰਜੈਂਸੀ ਵਾਰਡ ਦੇ ਵਿੱਚ ਲੈ ਕੇ ਗਏ ਅਤੇ ਉਹਨਾਂ ਦੇ ਨਾਲ ਟ੍ਰੀਟਮੈਂਟ ਦੇ ਬਾਰੇ ਪੂਰੀ ਜੋ ਵੀ ਇਹਨਾਂ ਦੀ ਕਾਰਵਾਈ ਸੀਗੀ, ਉਹ ਨਾਲ ਹੋ ਕੇ ਕੀਤੀ। ਇਸ ਮੌਕੇ ਤੇ ਆਸ਼ਰਮ ਪ੍ਰਬੰਧਕ ਮੈਡਮ ਅੰਜਲੀ ਸ਼ਰਮਾ ਅਤੇ ਸਮੂਹ ਆਸ਼ਰਮ ਟੀਮ ਨੇ ਮਾਤਾ ਜੀ ਨੂੰ ਬਿਰਧ ਘਰ ਵਿੱਚੋਂ ਲੈ ਕੇ ਹਸਪੀਟਲ ਦੇ ਵਿੱਚ ਦਾਖਲ ਕਰਵਾਇਆ ਗਿਆ ਅਤੇ ਇਹਨਾਂ ਦਾ ਟ੍ਰੀਟਮੈਂਟ ਜਿਹੜਾ ਐਸਐਮਓ ਸ਼੍ਰੀ ਸੁਸ਼ੀਲ ਚੰਦ ਜੀ ਦੀ ਨਿਗਰਾਨੀ ਹੇਠ ਸ਼ੁਰੂ ਕਰਵਾਇਆ ਗਿਆ ਅਤੇ ਉਹਨਾਂ ਨੇ ਆਸ਼ਰਮ ਦੇ ਸੁਪਰਡੈਂਟ ਮੈਡਮ ਅੰਜਲੀ ਸ਼ਰਮਾ ਜੀ ਨੂੰ ਕਿਹਾ ਕਿ ਅਸੀਂ ਤੁਹਾਡੀ ਜਿੱਥੋਂ ਤੱਕ ਹੋਏਗੀ ਜ਼ਰੂਰ ਸੇਵਾ ਕਰਾਂਗੇ, ਸਹਾਇਤਾ ਕਰਾਂਗੇ। ਫਿਰ ਉਹਨਾਂ ਦਾ ਟ੍ਰੀਟਮੈਂਟ ਕਰਨ ਤੋਂ ਬਾਅਦ ਮਾਤਾ ਜੀ ਆਸ਼ਰਮ ਸੁਪਰਡੈਂਟ ਮੈਡਮ ਅੰਜਲੀ ਜੀ ਨਾਲ ਗੱਲਬਾਤ ਕਰਦੇ ਹੋਏ ਅਤੇ ਉਹਨਾਂ ਨੂੰ ਦੱਸਿਆ ਕਿ ਉਹਨਾਂ ਦੇ ਨਾਲ ਕੀ ਘਟਨਾ ਵਾਪਰੀ ਅਤੇ ਇਹ ਸਭ ਕੁਝ ਕਿਵੇਂ ਹੋਇਆ। ਸੋ ਇਸੇ ਦੌਰਾਨ ਮਾਤਾ ਜੀ ਦੀ ਸਿਹਤ ਦੇ ਵਿੱਚ ਸੁਧਾਰ ਹੋਇਆ ਅਤੇ ਫਿਰ ਮਾਤਾ ਜੀ ਆਸ਼ਰਮ ਸੁਪਰਡੈਂਟ ਮੈਡਮ ਜੀ ਨੂੰ ਕਹਿਣ ਲੱਗੇ ਕਿ ਮੈਂ ਹੁਣ ਠੀਕ ਹਾਂ ਅਤੇ ਮੈਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਸਮੱਸਿਆ, ਮੁਸ਼ਕਿਲ ਨਹੀਂ ਆ ਰਹੀ ਤੇ ਮੈਂ ਹੁਣ ਆਪਣੇ ਪਰਿਵਾਰ ਦੇ ਵਿੱਚ ਦੁਬਾਰਾ ਬਿਰਧ ਘਰ Adarsh Old Age Home ਚੱਕ ਵਿੱਚ ਜਾਣਾ ਚਾਹੁੰਦੀ ਹਾਂ। ਫਿਰ ਆਸ਼ਵਾਸਨ ਦਿੰਦੇ ਹੋਏ ਮੈਡਮ ਅੰਜਲੀ ਸ਼ਰਮਾ ਜੀ ਨੇ ਕਿਹਾ ਕਿ ਕੁਝ ਸਮੇਂ ਦੇ ਬਾਅਦ ਹੀ ਅਸੀਂ ਮਾਤਾ ਜੀ ਨੂੰ ਵਾਪਸ ਤੰਦਰੁਸਤ ਕਰਵਾ ਕੇ ਬਿਰਧ ਘਰ ਵਿੱਚ ਲੈ ਕੇ ਜਾ ਰਹੇ ਹਾਂ। ਸੋ ਇਸੇ ਦੌਰਾਨ ਮਾਤਾ ਜੀ ਅਤੇ ਆਸ਼ਰਮ ਸਮੂਹ ਟੀਮ ਸਟਾਫ ਮਾਤਾ ਜੀ ਨੂੰ ਬਿਰਧ ਘਰ ਵਿੱਚ ਲੈ ਕੇ ਵਾਪਸ ਆ ਰਹੇ ਹਨ ਅਤੇ ਇਸ ਦੇ ਨਾਲ ਹੀ ਆਸ਼ਰਮ ਸੁਪਰਡੈਂਟ ਮੈਡਮ ਅੰਜਲੀ ਜੀ ਤਹਿ ਦਿਲੋਂ ਧੰਨਵਾਦ ਕਰਦੀ ਹੈ ਇਨਸਾਨੀਅਤ ਦੀ ਸੇਵਾ ਦੇ ਪ੍ਰੈਜ਼ੀਡੈਂਟ ਮਨੀ ਜੀ ਦਾ, ਜਿਨ੍ਹਾਂ ਨੇ ਨਾਲ ਹੋ ਕੇ ਸਾਡੀ ਸਹਾਇਤਾ ਕੀਤੀ। ਇਸ ਦੇ ਨਾਲ ਹੀ ਐਸਐਮਓ ਸਰ ਸ੍ਰੀ ਸੁਨੀਲ ਚੰਦ ਜੀ ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਬਹੁਤ ਪਰਿਵਾਰਿਕ ਮੈਂਬਰ ਦੀ ਤਰ੍ਹਾਂ ਇਸ ਬਿਰਧ ਮਾਂ ਦੀ ਸਹਾਇਤਾ ਕੀਤੀ ਅਤੇ ਆਪਣੀ ਟੀਮ ਨੂੰ ਇਹਨਾਂ ਦੇ ਨਾਲ ਹੈਲਪ ਕਰਨ ਦੇ ਲਈ ਭੇਜਿਆ। ਇੱਕ ਵਾਰੀ ਫੇਰ ਅਸੀਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ।